ਕੀ ਸੱਚਮੁੱਚ ਇਹ ਕਲਯੁੱਗ ਇੰਨਾ ਮਾੜਾ ਹੈ? ਜੇਕਰ ਆਪਾਂ ਹਿੰਦੂ ਪਰੰਪਰਾਵਾਂ ਵੱਲ ਵੇਖੀਏ ਤਾਂ ਕਲਯੁੱਗ ਨੂੰ ਵਾਕਈ ਬੜਾ ਮਾੜਾ ਯੁੱਗ ਮੰਨਿਆ ਗਿਆ ਹੈ ਤੇ ਸਤਯੁਗ ਅਤੇ ਤ੍ਰੇਤੇ ਤੇ ਦੁਆਪਰ ਨੂੰ ਬੜੇ ਹੀ ਉੱਤਮ ਯੁੱਗ ਗਿਣਿਆ ਗਿਆ ਹੈ। ਹਿੰਦੂ ਪਰੰਪਰਾਵਾਂ ਵਿੱਚ ਤਾਂ ਕਲਯੁੱਗ ਨੂੰ ਇੱਕ ਮਨੁੱਖ ਦਾ ਰੂਪ ਦਿੱਤਾ ਹੈ ਜੋ ਕਿ ਬੜਾ ਭਿਆਨਕ ਹੈ, ਲੋਕਾਂ ਨੂੰ ਭ੍ਰਸ਼ਟ ਕਰ ਦਿੰਦਾ ਹੈ। ਗਾਥਾਵਾਂ ਇਸ ਤਰ੍ਹਾਂ ਦੇ ਵਿਚਾਰ ਨਾਲ ਭਰੀਆਂ ਪਈਆਂ ਨੇ, ਪਰ ਗੁਰਬਾਣੀ ਵਿਚਲਾ ਜੋ ਕਲਯੁੱਗ ਦਾ ਵਿਚਾਰ ਹੈ ਉਹ ਬਿਲਕੁਲ ਹੀ ਅਲੱਗ ਹੈ। ਗੁਰੂ ਸਾਹਿਬ ਆਪਣੀ ਬਾਣੀ ਵਿੱਚ ਤਾਂ ਕੁਝ ਹੋਰ ਹੀ ਕਹਿ ਰਹੇ ਹਨ। ਬਾਬਾ ਅਰਜਨ ਦੇਵ ਜੀ ਸਾਡੇ ਪੰਜਵੇਂ ਗੁਰੂ ਕਹਿੰਦੇ ਹਨ ਕਿ ਸਤਯੁਗ ਤ੍ਰੇਤੈ ਦੁਆਪਰ ਭਣੀਐ, ਕਲਯੁੱਗ ਉੱਤਮੋ ਜੁਗਾ ਮਾਹੇ। ਗੁਰੂ ਸਾਹਿਬ ਕਹਿੰਦੇ ਹਨ ਕਿ ਇਹਨਾਂ ਤਿੰਨਾਂ ਯੁੱਗਾਂ ਨੂੰ ਬੜਾ ਵਡਿਆਇਆ ਗਿਆ ਹੈ, ਪਰ ਮੈਨੂੰ ਤਾਂ ਕਲਯੁੱਗ ਜ਼ਿਆਦਾ ਉੱਤਮ ਲੱਗਦਾ ਹੈ। ਇਹ ਉਹ ਕਿਉਂ ਕਹਿ ਰਹੇ ਹਨ? ਵੈਸੇ ਮੈਂ ਇੱਕ ਵਾਰ ਕਹਿ ਦੇਵਾਂ, ਇਹ ਸਿਰਫ ਚੱਲਦੀ ਪਰੰਪਰਾ ਨੂੰ ਵਰਤਿਆ ਹੈ। ਗੁਰੂ ਸਾਹਿਬ ਯੁੱਗਾਂ ਦੀ ਐਸੀ ਵੰਡ ਨੂੰ ਕੋਈ ਮਾਨਤਾ ਨਹੀਂ ਦਿੰਦੇ। ਗੁਰੂ ਸਾਹਿਬ ਕਹਿੰਦੇ ਹਨ ਇਹ ਯੁੱਗ ਜੇਕਰ ਉੱਤਮ ਮੰਨ ਵੀ ਲਈਏ ਤਾਂ ਉਹਦਾ ਕਾਰਨ ਇਹ ਹੈ ਕਿ ਅਹਿ ਕਰ ਕਰੇ ਸੋ ਅਹਿ ਕਰ ਪਾਏ, ਕੋਇ ਨਾ ਪਕੜੀਏ ਕਿਸੇ ਥਾਏ। ਭਾਵ ਕਿ ਜੇਕਰ ਆਹ ਹੱਥ ਗਲਤੀ ਕਰਦਾ ਹੈ ਤਾਂ ਇਹਨੂੰ ਸਜ਼ਾ ਨਹੀਂ ਮਿਲਦੀ। ਇਹ ਬੜੀ ਡੀਪ ਗੱਲ ਕਹੀ ਹੈ ਉਹਨਾਂ ਨੇ। ਉਹ ਕਹਿ ਰਹੇ ਹਨ ਕਿ ਜੋ ਤੁਸੀਂ ਵਿਕਾਰੀ ਖਿਆਲ ਆਪਣੇ ਦਿਮਾਗ ਵਿੱਚ ਲਿਆਉਂਦੇ ਹੋ ਜਾਂ ਇਹਨਾਂ ਹੱਥਾਂ ਨਾਲ ਕੋਈ ਬੁਰਾ ਕੰਮ ਕਰਦੇ ਹੋ, ਤਾਂ ਸਭ ਤੋਂ ਪਹਿਲਾਂ ਤੁਹਾਡੀ ਅੰਤਰ ਆਤਮਾ ਪ੍ਰਭਾਵਿਤ ਹੁੰਦੀ ਹੈ ਤੇ ਤੁਸੀਂ ਮੈਲ ਨਾਲ ਭਰ ਜਾਂਦੇ ਹੋ, ਤੇ ਇਹ ਮੈਲ ਤੁਹਾਨੂੰ ਪਰਮਾਤਮਾ ਤੋਂ, ਆਪਣੀ ਅੰਤਰ ਆਤਮਾ ਤੋਂ ਦੂਰ ਕਰ ਦਿੰਦੀ ਹੈ। ਇਹੀ ਸਭ ਤੋਂ ਵੱਡੀ ਮਨੁੱਖ ਨੂੰ ਮਿਲੀ ਹੋਈ ਸਜ਼ਾ ਹੈ। ਸੋ ਗੁਰੂ ਸਾਹਿਬ ਬੜੇ ਹੀ ਸਪਸ਼ਟ ਲਫ਼ਜ਼ਾਂ ਵਿੱਚ ਸਾਨੂੰ ਸਮਝਾ ਰਹੇ ਹਨ ਕਿ ਤੁਹਾਡੀ ਮਾੜੀ ਮਨੋਬਿਰਤੀ ਹੀ ਕਲਯੁੱਗ ਹੈ। ਵਿਚਾਰ ਗੁਰਬਾਣੀ ਦੇ, ਖਿਆਲ ਮੇਰਾ, ਫੈਸਲਾ ਤੁਹਾਡਾ।